ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਜੀ ਹਾਂ, ਅੱਜ ਸਵੇਰੇ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। nirmalasitharaman ਜਿਹੜੇ ਨੇ ਉਹ ਬਜਟ ਨੂੰ ਪੇਸ਼ ਕਰਨਗੇ, ਕਿਉਂਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਸਾਰੇ ਦੇਸ਼ ਵਾਸੀਆਂ ਦੀਆਂ ਅੱਖਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ ਕਿ ਇਸ ਬਜਟ ਦੇ ਵਿੱਚ ਕੀ ਖਾਸ ਹੋ ਸਕਦਾ ਹੈ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਰਾਹਤ ਮਿਲ ਸਕਦੀ ਹੈ, ਕੀ ਪੈਟਰੋਲ ਡੀਜ਼ਲ ਸਸਤੇ ਹੋਣਗੇ, ਕੀ ਰੋਜ਼ ਲੋੜੀਂਦੀ ਦੀਆਂ ਚੀਜ਼ਾਂ ਤੇ ਟੈਕਸ ਜਿਹੜਾ ਆ, ਐਕਸਾਈਜ਼ ਡਿਊਟੀ ਜਿਹੜੀ ਆ ਉਹ ਘਟੇਗੀ, ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਮਾਮ ਆਮ ਲੋਕਾਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। nirmalasitharaman ਦੇ ਵੱਲੋਂ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਔਰ ਕੁਝ ਚੀਜ਼ਾਂ ਉਹਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਇਹ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਦੇ ਉੱਪਰ ਟੈਰਿਫ ਜਿਹੜਾ ਆ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਦਸ ਲੱਖ ਤੱਕ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਜਿਹੜਾ ਫ੍ਰੀ ਕੀਤਾ ਜਾ ਸਕਦਾ। ਪਹਿਲਾਂ ਤੁਹਾਨੂੰ ਦੱਸ ਦਈਏ ਪੰਜ ਤੋਂ ਸੱਤ ਲੱਖ ਕੀਤਾ ਗਿਆ, ਤਾਂ ਹੁਣ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਟੈਕਸ ਜਿਹੜਾ ਆ, ਇਨਕਮ ਟੈਕਸ ਜਿਹੜਾ ਆ ਉਹ ਫ੍ਰੀ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਕਿਆਸ ਰਹੀਆਂ ਨੇ, ਸੋਰਸਸ ਤੋਂ ਜਿਹੜੀ ਖਬਰ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕੀਤਾ ਜਾ ਸਕਦਾ ਹੈ, ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਜਿਹੜੀ ਕਿਸਾਨਾਂ ਦੇ ਵਾਸਤੇ ਖਾਸ ਤੌਰ ਤੇ ਸਨਮਾਨ ਨਿਧੀ ਰਾਸ਼ੀ ਜਿਹੜੀ ਬਣਾਈ ਗਈ ਸੀ, ਉਹ ਰਾਸ਼ੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਾਧਾ ਕੀਤਾ ਜਾ ਸਕਦਾ ਹੈ। ਨਵੇਂ ਬਜਟ ਦੇ ਵਿੱਚ ਇਹ ਨਵੀਂ ਸੁਗਾਤ ਮਿਲ ਸਕਦੀ ਹੈ। ਜਿਹੜੀ ਕਿਸਾਨ ਸਨਮਾਨ ਨਿਧੀ ਰਾਸ਼ੀ ਬਣਾਈ ਗਈ ਸੀ ਉਸ ਦੇ ਵਿੱਚ ਨਵੇਂ ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਜੇਕਰ ਵਾਕਿਆ ਹੀ ਵਾਧਾ ਕੀਤਾ ਜਾਂਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਇਹ ਵੱਡੀ ਖਬਰ ਹੋਣ ਵਾਲੀ ਹੈ। ਕਾਫੀ ਰਾਹਤ ਜਿਹੜੀ ਹੈ ਕਿਸਾਨ ਵੀਰਾਂ ਨੂੰ ਉਹ ਮਿਲ ਸਕਦੀ ਹੈ। ਸੋ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ। ਇਹ ਸੰਭਾਵਨਾਵਾਂ ਤੁਹਾਨੂੰ ਦੱਸ ਰਹੇ ਹਾਂ ਕਿ ਨਵੇਂ ਬਜਟ ਦੇ ਵਿੱਚ ਕੀ ਪੇਸ਼ ਕੀਤਾ ਜਾ ਸਕਦਾ ਹੈ। ਬਜਟ ਵੀਹ ਸੌ ਪੱਚੀ ਪੇਸ਼ ਹੋਣ ਵਾਲਾ ਹੈ ਕੁਝ ਹੀ ਸਮੇਂ ਦੇ ਵਿੱਚ, ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸੰਭਾਵਨਾ ਇਹਨਾਂ ਦੇ ਵਿੱਚ ਨੇ। ਤਾਂ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ, ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਤੇ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕਰਨ ਦੀ ਵੀ ਸੰਭਾਵਨਾ ਦੱਸੀ ਗਈ ਹੈ। ਔਰ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ, ਕੁਝ ਅਮਰੀਕੀ ਉਤਪਾਦਾਂ ਤੇ ਵੀ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਤਾਂ ਹੋਰ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਵਾਧਾ ਕੀਤਾ ਜਾ ਸਕਦਾ ਹੈ, ਲੇਬਰ ਕਲਾਸ ਨੂੰ ਕੀ ਫੈਸਿਲਿਟੀ ਮਿਲ ਸਕਦੀ ਹੈ ਨਵੇਂ ਬਜਟ ਦੇ ਵਿੱਚ, ਤਾਂ ਤਮਾਮ ਚੀਜ਼ਾਂ ਨੇ ਅੱਜ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਇਸ ਬਿੱਲ ਦੇ ਉੱਪਰ ਟਿਕੀਆਂ ਹੋਈਆਂ ਨੇ। ਔਰ ਜਿਹੜੇ ਇੰਡਸਟਰੀਅਲਿਸਟ ਨੇ, ਖਾਸ ਤੌਰ ਤੇ ਜਿਹੜਾ ਵਪਾਰੀ ਵਰਗ ਹੈ, ਵਪਾਰੀ ਵਰਗ ਦੇਖ ਰਿਹਾ ਹੈ ਕਿ ਜੀਐਸਟੀ ਦੇ ਵਿੱਚ ਵਾਧਾ ਜਾਂ ਕਟੌਤੀ ਤਾਂ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀਆਂ ਨਜ਼ਰਾਂ ਵਪਾਰੀਆਂ ਦੀਆਂ ਟਿਕੀਆਂ ਹੋਈਆਂ ਨੇ। ਹੋਰ ਕੋਈ ਸੀਜੀਐਸਟੀ ਟੈਕਸ ਤਾਂ ਨਹੀਂ ਲਗਾ ਦਿੱਤਾ ਜਾਵੇਗਾ, ਉਹਦੇ ਵਿੱਚ ਵਾਧਾ ਤਾਂ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਵੀਹ ਸੌ ਪੱਚੀ ਜਿਹੜਾ ਬਹੁਤ ਖਾਸ ਰਹਿਣ ਵਾਲਾ ਹੈ, ਖਾਸ ਤੌਰ ਤੇ ਆਮ ਲੋਕਾਂ ਦੇ ਵਾਸਤੇ, ਵਪਾਰੀ ਵਰਗ ਦੇ ਵਾਸਤੇ ਇਹ ਬਜਟ ਬਹੁਤ ਖਾਸ ਹੈ, ਕਿਸਾਨਾਂ ਦੇ ਵਾਸਤੇ ਬਜਟ ਬਹੁਤ ਖਾਸ ਹੈ। ਜਿਵੇਂ ਅਸੀਂ ਸਨਮਾਨ ਨਿਧੀ ਰਾਸ਼ੀ ਦੀ ਗੱਲ ਕਰ ਰਹੇ ਹਾਂ ਕਿਸਾਨਾਂ ਵਾਲੀ ਦੀ, ਤਾਂ ਉਹਦੇ ਵਿੱਚ ਜੇਕਰ ਵਾਧਾ ਹੁੰਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਵੱਡੀ ਰਾਹਤ ਹੈ। ਤਾਂ ਇਹ ਬਜਟ ਦੇ ਉੱਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਜ਼ਰਾਂ ਟਿਕੀਆਂ ਹੋਈਆਂ ਨੇ। ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ nirmalasitharaman ਜਿਹੜੇ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਸਕਦਾ ਹੈ। ਕੇਂਦਰੀ ਬਜਟ ਖੁੱਲਣ ਵਾਲਾ ਹੈ, ਪੇਪਰਲੈਸ ਦੱਸਿਆ ਜਾ ਰਿਹਾ ਕਿ ਇਹ ਬਜਟ ਬਣਾਇਆ ਗਿਆ, ਪੇਪਰਲੈਸ ਬਜਟ ਪੇਸ਼ ਹੋਵੇਗਾ, ਗਿਆਰਾਂ ਵਜੇ ਦੇ ਕਰੀਬ ਪੇਸ਼ ਕਰ ਦਿੱਤਾ ਜਾਵੇਗਾ। ਔਰ ਇਹ ਦੇਖਣਾ ਹੋਵੇਗਾ ਕਿ ਲੋਕਾਂ ਨੂੰ ਕੀ ਰਾਹਤ ਮਿਲਦੀ ਹੈ ਇਸ ਬਿੱਲ ਤੋਂ, ਕੀ ਸੁਵਿਧਾ ਮਿਲਦੀ ਹੈ ਔਰ ਕੀ ਰਾਹਤ ਮਿਲਦੀ ਹੈ। ਤਮਾਮ ਚੀਜ਼ਾਂ ਨੇ ਜਿਹੜੀਆਂ ਇਸ ਬਿੱਲ ਦੇ ਵਿੱਚ ਅੱਜ ਹੋਣਗੀਆਂ। ਸੋ ਸਾਰੇ ਲੋਕ ਇਸ ਬਿੱਲ ਦੇ ਉੱਪਰ ਨਜ਼ਰਾਂ ਟਿਕਾਈ ਬੈਠੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਬਿੱਲ ਪੇਸ਼ ਹੋ ਜਾਵੇਗਾ। ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਿਹੜੀਆਂ ਸਹੂਲਤਾਂ, ਕੀ ਕੀ ਰਾਸ਼ੀ, ਕੀ ਕੀ ਨਵੀਆਂ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਸਿੱਖਿਆ ਜਾਂ ਸਿਹਤ ਖੇਤਰ ਦੇ ਵਿੱਚ, ਇਹ ਵੀ ਵੱਡੀ ਗੱਲ ਹੈ। ਵਪਾਰੀ ਵਰਗ ਨੂੰ ਕੀ ਨਵੀਂ ਚੀਜ਼ ਮਿਲ ਸਕਦੀ ਹੈ ਔਰ ਕਿਸਾਨਾਂ ਦੇ ਵਾਸਤੇ ਕੀ ਲਾਭ ਹੋਵੇਗਾ, ਨਵੇਂ ਬਜਟ ਦੇ ਵਿੱਚ ਕੀ ਚੀਜ਼ਾਂ ਰੱਖੀਆਂ ਗਈਆਂ ਨੇ। ਬਸ ਗਿਆਰਾਂ ਵਜੇ ਦੇ ਸਮੇਂ ਦੇ ਦੌਰਾਨ ਇਹ ਚੀਜ਼ ਜਿਹੜੀ ਹੈ ਸਾਰੀ ਸਪਸ਼ਟ ਹੋ ਜਾਵੇਗੀ। ਤਾਂ nirmalasitharaman ਕੇਂਦਰੀ ਵਿੱਤ ਮੰਤਰੀ ਹੁਣਾਂ ਦੇ ਵੱਲੋਂ ਅੱਜ ਲੋਕ ਸਭਾ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਜੀ ਹਾਂ, ਅੱਜ ਸਵੇਰੇ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। nirmalasitharaman ਜਿਹੜੇ ਨੇ ਉਹ ਬਜਟ ਨੂੰ ਪੇਸ਼ ਕਰਨਗੇ, ਕਿਉਂਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਸਾਰੇ ਦੇਸ਼ ਵਾਸੀਆਂ ਦੀਆਂ ਅੱਖਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ ਕਿ ਇਸ ਬਜਟ ਦੇ ਵਿੱਚ ਕੀ ਖਾਸ ਹੋ ਸਕਦਾ ਹੈ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਰਾਹਤ ਮਿਲ ਸਕਦੀ ਹੈ, ਕੀ ਪੈਟਰੋਲ ਡੀਜ਼ਲ ਸਸਤੇ ਹੋਣਗੇ, ਕੀ ਰੋਜ਼ ਲੋੜੀਂਦੀ ਦੀਆਂ ਚੀਜ਼ਾਂ ਤੇ ਟੈਕਸ ਜਿਹੜਾ ਆ, ਐਕਸਾਈਜ਼ ਡਿਊਟੀ ਜਿਹੜੀ ਆ ਉਹ ਘਟੇਗੀ, ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਮਾਮ ਆਮ ਲੋਕਾਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ nirmalasitharaman ਦੇ ਵੱਲੋਂ।
ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਔਰ ਕੁਝ ਚੀਜ਼ਾਂ ਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਆ ਕਿ ਦੱਸਿਆ ਜਾ ਰਿਹਾ ਕਿ ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਇਹ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਦੇ ਉੱਪਰ ਟੈਰਿਫ ਜਿਹੜਾ ਆ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਦਸ ਲੱਖ ਤੱਕ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਜਿਹੜਾ ਫ੍ਰੀ ਕੀਤਾ ਜਾ ਸਕਦਾ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਪੰਜ ਤੋਂ ਸੱਤ ਲੱਖ ਕੀਤਾ ਗਿਆ, ਤਾਂ ਹੁਣ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਟੈਕਸ ਜਿਹੜਾ ਆ, ਇਨਕਮ ਟੈਕਸ ਜਿਹੜਾ ਆ ਉਹ ਫ੍ਰੀ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਕਿਆਸ ਰਾਈਆਂ ਨੇ, ਸੋਰਸਸ ਤੋਂ ਜਿਹੜੀ ਖਬਰ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕੀਤਾ ਜਾ ਸਕਦਾ ਹੈ, ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਜਿਹੜੀ ਕਿਸਾਨਾਂ ਦੇ ਵਾਸਤੇ ਖਾਸ ਤੌਰ ਤੇ ਸਨਮਾਨ ਨਿਧੀ ਰਾਸ਼ੀ ਜਿਹੜੀ ਬਣਾਈ ਗਈ ਸੀ, ਉਹ ਰਾਸ਼ੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਾਧਾ ਕੀਤਾ ਜਾ ਸਕਦਾ ਹੈ। ਨਵੇਂ ਬਜਟ ਦੇ ਵਿੱਚ ਇਹ ਨਵੀਂ ਸੁਗਾਤ ਮਿਲ ਸਕਦੀ ਹੈ। ਜਿਹੜੀ ਕਿਸਾਨ ਸਨਮਾਨ ਨਿਧੀ ਰਾਸ਼ੀ ਬਣਾਈ ਗਈ ਸੀ ਉਸ ਦੇ ਵਿੱਚ ਨਵੇਂ ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਜੇਕਰ ਵਾਕਿਆ ਹੀ ਵਾਧਾ ਕੀਤਾ ਜਾਂਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਇਹ ਵੱਡੀ ਖਬਰ ਹੋਣ ਵਾਲੀ ਹੈ। ਕਾਫੀ ਰਾਹਤ ਜਿਹੜੀ ਹੈ ਕਿਸਾਨ ਵੀਰਾਂ ਨੂੰ ਉਹ ਮਿਲ ਸਕਦੀ ਹੈ। ਸੋ ਇਸ ਦੇ ਨਾਲ ਕੀ ਤੁਹਾਨੂੰ ਦੱਸਦੀ ਕਿ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ। ਇਹ ਸੰਭਾਵਨਾਵਾਂ ਤੁਹਾਨੂੰ ਦੱਸ ਰਹੇ ਹਾਂ ਕਿ ਨਵੇਂ ਬਜਟ ਦੇ ਵਿੱਚ ਕੀ ਪੇਸ਼ ਕੀਤਾ ਜਾ ਸਕਦਾ ਹੈ। ਬਜਟ ਵੀਹ ਸੌ ਪੱਚੀ ਪੇਸ਼ ਹੋਣ ਵਾਲਾ ਹੈ ਕੁਝ ਹੀ ਸਮੇਂ ਦੇ ਵਿੱਚ, ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸੰਭਾਵਨਾ ਇਹਨਾਂ ਦੇ ਵਿੱਚ ਨੇ। ਤਾਂ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ, ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਤੇ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕਰਨ ਦੀ ਵੀ ਸੰਭਾਵਨਾ ਦੱਸੀ ਗਈ ਹੈ। ਔਰ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ ਕੁਝ ਅਮਰੀਕੀ ਉਤਪਾਦਾਂ ਤੇ ਵੀ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਤਾਂ ਹੋਰ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਵਾਧਾ ਕੀਤਾ ਜਾ ਸਕਦਾ ਹੈ, ਲੇਬਰ ਕਲਾਸ ਨੂੰ ਕੀ ਫੈਸਿਲਿਟੀ ਮਿਲ ਸਕਦੀ ਹੈ ਨਵੇਂ ਬਜਟ ਦੇ ਵਿੱਚ, ਤਾਂ ਤਮਾਮ ਚੀਜ਼ਾਂ ਨੇ ਅੱਜ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਇਸ ਬਿੱਲ ਦੇ ਉੱਪਰ ਟਿਕੀਆਂ ਹੋਈਆਂ ਨੇ। ਔਰ ਜਿਹੜੇ ਇੰਡਸਟਰੀਅਲਿਸਟ ਨੇ, ਖਾਸ ਤੌਰ ਤੇ ਜਿਹੜਾ ਵਪਾਰੀ ਵਰਗ ਹੈ, ਵਪਾਰੀ ਵਰਗ ਦੇਖ ਰਿਹਾ ਹੈ ਕਿ ਜੀਐਸਟੀ ਦੇ ਵਿੱਚ ਵਾਧਾ ਜਾਂ ਕਟੌਤੀ ਤਾਂ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀਆਂ ਨਜ਼ਰਾਂ ਵਪਾਰੀਆਂ ਦੀਆਂ ਟਿਕੀਆਂ ਹੋਈਆਂ ਨੇ। ਹੋਰ ਕੋਈ ਸੀਜੀਐਸਟੀ ਟੈਕਸ ਤਾਂ ਨਹੀਂ ਲਗਾ ਦਿੱਤਾ ਜਾਵੇਗਾ, ਉਹਦੇ ਵਿੱਚ ਵਾਧਾ ਤਾਂ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਵੀਹ ਸੌ ਪੱਚੀ ਜਿਹੜਾ ਬਹੁਤ ਖਾਸ ਰਹਿਣ ਵਾਲਾ ਹੈ, ਖਾਸ ਤੌਰ ਤੇ ਆਮ ਲੋਕਾਂ ਦੇ ਵਾਸਤੇ, ਵਪਾਰੀ ਵਰਗ ਦੇ ਵਾਸਤੇ, ਇਹ ਬਜਟ ਬਹੁਤ ਖਾਸ ਹੈ, ਕਿਸਾਨਾਂ ਦੇ ਵਾਸਤੇ ਬਜਟ ਬਹੁਤ ਖਾਸ ਹੈ। ਜਿਵੇਂ ਅਸੀਂ ਸਨਮਾਨ ਨਿਧੀ ਰਾਸ਼ੀ ਦੀ ਗੱਲ ਕਰ ਰਹੇ ਹਾਂ ਕਿਸਾਨਾਂ ਵਾਲੀ ਦੀ, ਤਾਂ ਉਹਦੇ ਵਿੱਚ ਜੇਕਰ ਵਾਧਾ ਹੁੰਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਵੱਡੀ ਰਾਹਤ ਹੈ। ਤਾਂ ਇਹ ਬਜਟ ਦੇ ਉੱਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਜ਼ਰਾਂ ਟਿਕੀਆਂ ਹੋਈਆਂ ਨੇ। ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ nirmalasitharaman ਜਿਹੜੇ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਸਕਦਾ ਹੈ। ਕੇਂਦਰੀ ਬਜਟ ਖੁੱਲਣ ਵਾਲਾ ਹੈ। ਪੇਪਰਲੈਸ ਦੱਸਿਆ ਜਾ ਰਿਹਾ ਕਿ ਇਹ ਬਜਟ ਬਣਾਇਆ ਗਿਆ, ਪੇਪਰਲੈਸ ਬਜਟ ਪੇਸ਼ ਹੋਵੇਗਾ। ਗਿਆਰਾਂ ਵਜੇ ਦੇ ਕਰੀਬ ਪੇਸ਼ ਕਰ ਦਿੱਤਾ ਜਾਵੇਗਾ ਔਰ ਇਹ ਦੇਖਣਾ ਹੋਵੇਗਾ ਕਿ ਲੋਕਾਂ ਨੂੰ ਕੀ ਰਾਹਤ ਮਿਲਦੀ ਹੈ ਇਸ ਬਿੱਲ ਤੋਂ, ਕੀ ਸੁਵਿਧਾ ਮਿਲਦੀ ਹੈ ਔਰ ਕੀ ਰਾਹਤ ਮਿਲਦੀ ਹੈ। ਤਮਾਮ ਚੀਜ਼ਾਂ ਨੇ ਜਿਹੜੀਆਂ ਇਸ ਬਿੱਲ ਦੇ ਵਿੱਚ ਅੱਜ ਹੋਣਗੀਆਂ। ਸੋ ਸਾਰੇ ਲੋਕ ਇਸ ਬਿੱਲ ਦੇ ਉੱਪਰ ਨਜ਼ਰਾਂ ਟਿਕਾਈ ਬੈਠੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਬਿੱਲ ਪੇਸ਼ ਹੋ ਜਾਵੇਗਾ। ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਿਹੜੀਆਂ ਸਹੂਲਤਾਂ, ਕੀ ਕੀ ਰਾਸ਼ੀ, ਕੀ ਕੀ ਨਵੀਆਂ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਸਿੱਖਿਆ ਜਾਂ ਸਿਹਤ ਖੇਤਰ ਦੇ ਵਿੱਚ, ਇਹ ਵੀ ਵੱਡੀ ਗੱਲ ਹੈ। ਵਪਾਰੀ ਵਰਗ ਨੂੰ ਕੀ ਨਵੀਂ ਚੀਜ਼ ਮਿਲ ਸਕਦੀ ਹੈ ਔਰ ਕਿਸਾਨਾਂ ਦੇ ਵਾਸਤੇ ਕੀ ਲਾਭ ਹੋਵੇਗਾ, ਨਵੇਂ ਬਜਟ ਦੇ ਵਿੱਚ ਕੀ ਚੀਜ਼ਾਂ ਰੱਖੀਆਂ ਗਈਆਂ ਨੇ। ਬਸ ਗਿਆਰਾਂ ਵਜੇ ਦੇ ਸਮੇਂ ਦੇ ਦੌਰਾਨ ਇਹ ਚੀਜ਼ ਜਿਹੜੀ ਹੈ ਸਾਰੀ ਸਪਸ਼ਟ ਹੋ ਜਾਵੇਗੀ। ਤਾਂ nirmalasitharaman ਕੇਂਦਰੀ ਵਿੱਤ ਮੰਤਰੀ ਹੁਣਾਂ ਦੇ ਵੱਲੋਂ ਅੱਜ ਲੋਕ ਸਭਾ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਜੀ ਹਾਂ, ਅੱਜ ਸਵੇਰੇ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। nirmalasitharaman ਜਿਹੜੇ ਨੇ ਉਹ ਬਜਟ ਨੂੰ ਪੇਸ਼ ਕਰਨਗੇ, ਕਿਉਂਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਸਾਰੇ ਦੇਸ਼ ਵਾਸੀਆਂ ਦੀਆਂ ਅੱਖਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ ਕਿ ਇਸ ਬਜਟ ਦੇ ਵਿੱਚ ਕੀ ਖਾਸ ਹੋ ਸਕਦਾ ਹੈ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਰਾਹਤ ਮਿਲ ਸਕਦੀ ਹੈ, ਕੀ ਪੈਟਰੋਲ ਡੀਜ਼ਲ ਸਸਤੇ ਹੋਣਗੇ, ਕੀ ਰੋਜ਼ ਲੋੜੀਂਦੀ ਦੀਆਂ ਚੀਜ਼ਾਂ ਤੇ ਟੈਕਸ ਜਿਹੜਾ ਆ, ਐਕਸਾਈਜ਼ ਡਿਊਟੀ ਜਿਹੜੀ ਆ ਉਹ ਘਟੇਗੀ, ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਮਾਮ ਆਮ ਲੋਕਾਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। nirmalasitharaman ਦੇ ਵੱਲੋਂ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਔਰ ਕੁਝ ਚੀਜ਼ਾਂ ਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਇਹ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਦੇ ਉੱਪਰ ਟੈਰਿਫ ਜਿਹੜਾ ਆ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਦਸ ਲੱਖ ਤੱਕ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਜਿਹੜਾ ਫ੍ਰੀ ਕੀਤਾ ਜਾ ਸਕਦਾ। ਪਹਿਲਾਂ ਤੁਹਾਨੂੰ ਦੱਸ ਦਈਏ ਪੰਜ ਤੋਂ ਸੱਤ ਲੱਖ ਕੀਤਾ ਗਿਆ, ਤਾਂ ਹੁਣ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਟੈਕਸ ਜਿਹੜਾ ਆ, ਇਨਕਮ ਟੈਕਸ ਜਿਹੜਾ ਆ, ਉਹ ਫ੍ਰੀ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਕਿਆਸ ਰਾਈਆਂ ਨੇ, ਸੋਰਸਸ ਤੋਂ ਜਿਹੜੀ ਖਬਰ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕੀਤਾ ਜਾ ਸਕਦਾ ਹੈ, ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਜਿਹੜੀ ਕਿਸਾਨਾਂ ਦੇ ਵਾਸਤੇ ਖਾਸ ਤੌਰ ਤੇ ਸਨਮਾਨ ਨਿਧੀ ਰਾਸ਼ੀ ਜਿਹੜੀ ਬਣਾਈ ਗਈ ਸੀ, ਉਹ ਰਾਸ਼ੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਾਧਾ ਕੀਤਾ ਜਾ ਸਕਦਾ ਹੈ। ਨਵੇਂ ਬਜਟ ਦੇ ਵਿੱਚ ਇਹ ਨਵੀਂ ਸੁਗਾਤ ਮਿਲ ਸਕਦੀ ਹੈ। ਜਿਹੜੀ ਕਿਸਾਨ ਸਨਮਾਨ ਨਿਧੀ ਰਾਸ਼ੀ ਬਣਾਈ ਗਈ ਸੀ, ਉਸ ਦੇ ਵਿੱਚ ਨਵੇਂ ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਜੇਕਰ ਵਾਕਿਆ ਹੀ ਵਾਧਾ ਕੀਤਾ ਜਾਂਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਇਹ ਵੱਡੀ ਖਬਰ ਹੋਣ ਵਾਲੀ ਹੈ। ਕਾਫੀ ਰਾਹਤ ਜਿਹੜੀ ਹੈ ਕਿਸਾਨ ਵੀਰਾਂ ਨੂੰ ਉਹ ਮਿਲ ਸਕਦੀ ਹੈ। ਸੋ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ। ਇਹ ਸੰਭਾਵਨਾਵਾਂ ਤੁਹਾਨੂੰ ਦੱਸ ਰਹੇ ਹਾਂ ਕਿ ਨਵੇਂ ਬਜਟ ਦੇ ਵਿੱਚ ਕੀ ਪੇਸ਼ ਕੀਤਾ ਜਾ ਸਕਦਾ ਹੈ। ਬਜਟ ਵੀਹ ਸੌ ਪੱਚੀ ਪੇਸ਼ ਹੋਣ ਵਾਲਾ ਹੈ ਕੁਝ ਹੀ ਸਮੇਂ ਦੇ ਵਿੱਚ। ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸੰਭਾਵਨਾ ਇਹਨਾਂ ਦੇ ਵਿੱਚ ਨੇ। ਤਾਂ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ, ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਤੇ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕਰਨ ਦੀ ਵੀ ਸੰਭਾਵਨਾ ਦੱਸੀ ਗਈ ਹੈ। ਔਰ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ, ਕੁਝ ਅਮਰੀਕੀ ਉਤਪਾਦਾਂ ਤੇ ਵੀ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਤਾਂ ਹੋਰ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਵਾਧਾ ਕੀਤਾ ਜਾ ਸਕਦਾ ਹੈ, ਲੇਬਰ ਕਲਾਸ ਨੂੰ ਕੀ ਫੈਸਿਲਿਟੀ ਮਿਲ ਸਕਦੀ ਹੈ ਨਵੇਂ ਬਜਟ ਦੇ ਵਿੱਚ, ਤਾਂ ਤਮਾਮ ਚੀਜ਼ਾਂ ਨੇ ਅੱਜ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਇਸ ਬਿੱਲ ਦੇ ਉੱਪਰ ਟਿਕੀਆਂ ਹੋਈਆਂ ਨੇ। ਔਰ ਜਿਹੜੇ ਇੰਡਸਟਰੀਅਲਿਸਟ ਨੇ, ਖਾਸ ਤੌਰ ਤੇ ਜਿਹੜਾ ਵਪਾਰੀ ਵਰਗ ਹੈ, ਵਪਾਰੀ ਵਰਗ ਦੇਖ ਰਿਹਾ ਹੈ ਕਿ ਜੀਐਸਟੀ ਦੇ ਵਿੱਚ ਵਾਧਾ ਜਾਂ ਕਟੌਤੀ ਤਾਂ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀਆਂ ਨਜ਼ਰਾਂ ਵਪਾਰੀਆਂ ਦੀਆਂ ਟਿਕੀਆਂ ਹੋਈਆਂ ਨੇ। ਹੋਰ ਕੋਈ ਸੀਜੀਐਸਟੀ ਟੈਕਸ ਤਾਂ ਨਹੀਂ ਲਗਾ ਦਿੱਤਾ ਜਾਵੇਗਾ, ਉਹਦੇ ਵਿੱਚ ਵਾਧਾ ਤਾਂ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਵੀਹ ਸੌ ਪੱਚੀ ਜਿਹੜਾ ਬਹੁਤ ਖਾਸ ਰਹਿਣ ਵਾਲਾ ਹੈ, ਖਾਸ ਤੌਰ ਤੇ ਆਮ ਲੋਕਾਂ ਦੇ ਵਾਸਤੇ, ਵਪਾਰੀ ਵਰਗ ਦੇ ਵਾਸਤੇ ਇਹ ਬਜਟ ਬਹੁਤ ਖਾਸ ਹੈ, ਕਿਸਾਨਾਂ ਦੇ ਵਾਸਤੇ ਬਜਟ ਬਹੁਤ ਖਾਸ ਹੈ। ਜਿਵੇਂ ਅਸੀਂ ਸਨਮਾਨ ਨਿਧੀ ਰਾਸ਼ੀ ਦੀ ਗੱਲ ਕਰ ਰਹੇ ਹਾਂ ਕਿਸਾਨਾਂ ਵਾਲੀ ਦੀ, ਤਾਂ ਉਹਦੇ ਵਿੱਚ ਜੇਕਰ ਵਾਧਾ ਹੁੰਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਵੱਡੀ ਰਾਹਤ ਹੈ। ਤਾਂ ਇਹ ਬਜਟ ਦੇ ਉੱਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਜ਼ਰਾਂ ਟਿਕੀਆਂ ਹੋਈਆਂ ਨੇ। ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ nirmalasitharaman ਜਿਹੜੇ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਸਕਦਾ ਹੈ। ਕੇਂਦਰੀ ਬਜਟ ਖੁੱਲਣ ਵਾਲਾ ਹੈ। ਪੇਪਰਲੈਸ ਦੱਸਿਆ ਜਾ ਰਿਹਾ ਕਿ ਇਹ ਬਜਟ ਬਣਾਇਆ ਗਿਆ, ਪੇਪਰਲੈਸ ਬਜਟ ਪੇਸ਼ ਹੋਵੇਗਾ, ਗਿਆਰਾਂ ਵਜੇ ਦੇ ਕਰੀਬ ਪੇਸ਼ ਕਰ ਦਿੱਤਾ ਜਾਵੇਗਾ। ਔਰ ਇਹ ਦੇਖਣਾ ਹੋਵੇਗਾ ਕਿ ਲੋਕਾਂ ਨੂੰ ਕੀ ਰਾਹਤ ਮਿਲਦੀ ਹੈ ਇਸ ਬਿੱਲ ਤੋਂ, ਕੀ ਸੁਵਿਧਾ ਮਿਲਦੀ ਹੈ ਔਰ ਕੀ ਰਾਹਤ ਮਿਲਦੀ ਹੈ। ਤਮਾਮ ਚੀਜ਼ਾਂ ਨੇ ਜਿਹੜੀਆਂ ਇਸ ਬਿੱਲ ਦੇ ਵਿੱਚ ਅੱਜ ਹੋਣਗੀਆਂ। ਸੋ ਸਾਰੇ ਲੋਕ ਇਸ ਬਿੱਲ ਦੇ ਉੱਪਰ ਨਜ਼ਰਾਂ ਟਿਕਾਈ ਬੈਠੇ ਨੇ, ਤਾਂ ਕੁਝ ਹੀ ਸਮੇਂ ਦੇ ਵਿੱਚ ਬਿੱਲ ਪੇਸ਼ ਹੋ ਜਾਵੇਗਾ। ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਿਹੜੀਆਂ ਸਹੂਲਤਾਂ, ਕੀ ਕੀ ਰਾਸ਼ੀ, ਕੀ ਕੀ ਨਵੀਆਂ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਸਿੱਖਿਆ ਜਾਂ ਸਿਹਤ ਖੇਤਰ ਦੇ ਵਿੱਚ, ਇਹ ਵੀ ਵੱਡੀ ਗੱਲ ਹੈ। ਵਪਾਰੀ ਵਰਗ ਨੂੰ ਕੀ ਨਵੀਂ ਚੀਜ਼ ਮਿਲ ਸਕਦੀ ਹੈ ਔਰ ਕਿਸਾਨਾਂ ਦੇ ਵਾਸਤੇ ਕੀ ਲਾਭ ਹੋਵੇਗਾ, ਨਵੇਂ ਬਜਟ ਦੇ ਵਿੱਚ ਕੀ ਚੀਜ਼ਾਂ ਰੱਖੀਆਂ ਗਈਆਂ ਨੇ, ਬਸ ਗਿਆਰਾਂ ਵਜੇ ਦੇ ਸਮੇਂ ਦੇ ਦੌਰਾਨ ਇਹ ਚੀਜ਼ ਜਿਹੜੀ ਹੈ ਸਾਰੀ ਸਪਸ਼ਟ ਹੋ ਜਾਵੇਗੀ। ਤਾਂ nirmalasitharaman ਕੇਂਦਰੀ ਵਿੱਤ ਮੰਤਰੀ ਹੁਣਾਂ ਦੇ ਵੱਲੋਂ ਅੱਜ ਲੋਕ ਸਭਾ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਜੀ ਹਾਂ, ਅੱਜ ਸਵੇਰੇ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। nirmalasitharaman ਜਿਹੜੇ ਨੇ ਉਹ ਬਜਟ ਨੂੰ ਪੇਸ਼ ਕਰਨਗੇ, ਕਿਉਂਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਸਾਰੇ ਦੇਸ਼ ਵਾਸੀਆਂ ਦੀਆਂ ਅੱਖਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ ਕਿ ਇਸ ਬਜਟ ਦੇ ਵਿੱਚ ਕੀ ਖਾਸ ਹੋ ਸਕਦਾ ਹੈ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਰਾਹਤ ਮਿਲ ਸਕਦੀ ਹੈ, ਕੀ ਪੈਟਰੋਲ ਡੀਜ਼ਲ ਸਸਤੇ ਹੋਣਗੇ, ਕੀ ਰੋਜ਼ ਲੋੜੀਂਦੀ ਦੀਆਂ ਚੀਜ਼ਾਂ ਤੇ ਟੈਕਸ ਜਿਹੜਾ ਆ, ਐਕਸਾਈਜ਼ ਡਿਊਟੀ ਜਿਹੜੀ ਆ ਉਹ ਘਟੇਗੀ, ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਮਾਮ ਆਮ ਲੋਕਾਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। nirmalasitharaman ਦੇ ਵੱਲੋਂ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਔਰ ਕੁਝ ਚੀਜ਼ਾਂ ਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਇਹ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਦੇ ਉੱਪਰ ਟੈਰਿਫ ਜਿਹੜਾ ਆ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਦਸ ਲੱਖ ਤੱਕ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਜਿਹੜਾ ਫ੍ਰੀ ਕੀਤਾ ਜਾ ਸਕਦਾ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਪੰਜ ਤੋਂ ਸੱਤ ਲੱਖ ਕੀਤਾ ਗਿਆ, ਤਾਂ ਹੁਣ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਟੈਕਸ ਜਿਹੜਾ ਆ, ਇਨਕਮ ਟੈਕਸ ਜਿਹੜਾ ਆ ਉਹ ਫ੍ਰੀ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਕਿਆਸ ਰਹੀਆਂ ਨੇ, ਸੋਰਸਸ ਤੋਂ ਜਿਹੜੀ ਖਬਰ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕੀਤਾ ਜਾ ਸਕਦਾ ਹੈ, ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਜਿਹੜੀ ਕਿਸਾਨਾਂ ਦੇ ਵਾਸਤੇ ਖਾਸ ਤੌਰ ਤੇ ਸਨਮਾਨ ਨਿਧੀ ਰਾਸ਼ੀ ਜਿਹੜੀ ਬਣਾਈ ਗਈ ਸੀ, ਉਹ ਰਾਸ਼ੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਾਧਾ ਕੀਤਾ ਜਾ ਸਕਦਾ ਹੈ। ਨਵੇਂ ਬਜਟ ਦੇ ਵਿੱਚ ਇਹ ਨਵੀਂ ਸੁਗਾਤ ਮਿਲ ਸਕਦੀ ਹੈ। ਜਿਹੜੀ ਕਿਸਾਨ ਸਨਮਾਨ ਨਿਧੀ ਰਾਸ਼ੀ ਬਣਾਈ ਗਈ ਸੀ ਉਸ ਦੇ ਵਿੱਚ ਨਵੇਂ ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਜੇਕਰ ਵਾਕਿਆ ਹੀ ਵਾਧਾ ਕੀਤਾ ਜਾਂਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਇਹ ਵੱਡੀ ਖਬਰ ਹੋਣ ਵਾਲੀ ਹੈ। ਕਾਫੀ ਰਾਹਤ ਜਿਹੜੀ ਹੈ ਕਿਸਾਨ ਵੀਰਾਂ ਨੂੰ ਉਹ ਮਿਲ ਸਕਦੀ ਹੈ। ਸੋ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ। ਇਹ ਸੰਭਾਵਨਾਵਾਂ ਤੁਹਾਨੂੰ ਦੱਸ ਰਹੇ ਹਾਂ ਕਿ ਨਵੇਂ ਬਜਟ ਦੇ ਵਿੱਚ ਕੀ ਪੇਸ਼ ਕੀਤਾ ਜਾ ਸਕਦਾ ਹੈ। ਬਜਟ ਵੀਹ ਸੌ ਪੱਚੀ ਪੇਸ਼ ਹੋਣ ਵਾਲਾ ਹੈ ਕੁਝ ਹੀ ਸਮੇਂ ਦੇ ਵਿੱਚ, ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਤਾਂ ਉਹ ਚੀਜ਼ਾਂ ਨੇ ਜਿਹੜੀਆਂ ਸੰਭਾਵਨਾ ਇਹਨਾਂ ਦੇ ਵਿੱਚ ਨੇ। ਤਾਂ ਪੈਟਰੋਲ ਤੇ ਡੀਜ਼ਲ ਤੇ ਐਕਸਾਈਜ਼ ਡਿਊਟੀ ਘਟਾਈ ਜਾ ਸਕਦੀ ਹੈ, ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ ਤੇ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕਰਨ ਦੀ ਵੀ ਸੰਭਾਵਨਾ ਦੱਸੀ ਗਈ ਹੈ। ਔਰ ਇਸ ਦੇ ਨਾਲ ਕੀ ਤੁਹਾਨੂੰ ਦੱਸ ਦਈਏ, ਕੁਝ ਅਮਰੀਕੀ ਉਤਪਾਦਾਂ ਤੇ ਵੀ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਤਾਂ ਹੋਰ ਸਿੱਖਿਆ ਕ੍ਰਾਂਤੀ ਦੇ ਵਿੱਚ ਕੀ ਵਾਧਾ ਕੀਤਾ ਜਾ ਸਕਦਾ ਹੈ, ਲੇਬਰ ਕਲਾਸ ਨੂੰ ਕੀ ਫੈਸਿਲਿਟੀ ਮਿਲ ਸਕਦੀ ਹੈ ਨਵੇਂ ਬਜਟ ਦੇ ਵਿੱਚ, ਤਾਂ ਤਮਾਮ ਚੀਜ਼ਾਂ ਨੇ ਅੱਜ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਇਸ ਬਿੱਲ ਦੇ ਉੱਪਰ ਟਿਕੀਆਂ ਹੋਈਆਂ ਨੇ। ਔਰ ਜਿਹੜੇ ਇੰਡਸਟਰੀਅਲਿਸਟ ਨੇ, ਖਾਸ ਤੌਰ ਤੇ ਜਿਹੜਾ ਵਪਾਰੀ ਵਰਗ ਹੈ, ਵਪਾਰੀ ਵਰਗ ਦੇਖ ਰਿਹਾ ਹੈ ਕਿ ਜੀਐਸਟੀ ਦੇ ਵਿੱਚ ਵਾਧਾ ਜਾਂ ਕਟੌਤੀ ਤਾਂ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀਆਂ ਨਜ਼ਰਾਂ ਵਪਾਰੀਆਂ ਦੀਆਂ ਟਿਕੀਆਂ ਹੋਈਆਂ ਨੇ। ਹੋਰ ਕੋਈ ਸੀਜੀਐਸਟੀ ਟੈਕਸ ਤਾਂ ਨਹੀਂ ਲਗਾ ਦਿੱਤਾ ਜਾਵੇਗਾ, ਉਹਦੇ ਵਿੱਚ ਵਾਧਾ ਤਾਂ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਵੀਹ ਸੌ ਪੱਚੀ ਜਿਹੜਾ ਬਹੁਤ ਖਾਸ ਰਹਿਣ ਵਾਲਾ ਹੈ, ਖਾਸ ਤੌਰ ਤੇ ਆਮ ਲੋਕਾਂ ਦੇ ਵਾਸਤੇ, ਵਪਾਰੀ ਵਰਗ ਦੇ ਵਾਸਤੇ ਇਹ ਬਜਟ ਬਹੁਤ ਖਾਸ ਹੈ, ਕਿਸਾਨਾਂ ਦੇ ਵਾਸਤੇ ਬਜਟ ਬਹੁਤ ਖਾਸ ਹੈ। ਜਿਵੇਂ ਅਸੀਂ ਸਨਮਾਨ ਨਿਧੀ ਰਾਸ਼ੀ ਦੀ ਗੱਲ ਕਰ ਰਹੇ ਹਾਂ ਕਿਸਾਨਾਂ ਵਾਲੀ ਦੀ, ਤਾਂ ਉਹਦੇ ਵਿੱਚ ਜੇਕਰ ਵਾਧਾ ਹੁੰਦਾ ਹੈ ਤਾਂ ਕਿਸਾਨ ਵੀਰਾਂ ਦੇ ਵਾਸਤੇ ਵੱਡੀ ਰਾਹਤ ਹੈ। ਤਾਂ ਇਹ ਬਜਟ ਦੇ ਉੱਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਜ਼ਰਾਂ ਟਿਕੀਆਂ ਹੋਈਆਂ ਨੇ। ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ nirmalasitharaman ਜਿਹੜੇ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾ ਸਕਦਾ ਹੈ। ਕੇਂਦਰੀ ਬਜਟ ਖੁੱਲਣ ਵਾਲਾ ਹੈ, ਪੇਪਰਲੈਸ ਦੱਸਿਆ ਜਾ ਰਿਹਾ ਕਿ ਇਹ ਬਜਟ ਬਣਾਇਆ ਗਿਆ, ਪੇਪਰਲੈਸ ਬਜਟ ਪੇਸ਼ ਹੋਵੇਗਾ, ਗਿਆਰਾਂ ਵਜੇ ਦੇ ਕਰੀਬ ਪੇਸ਼ ਕਰ ਦਿੱਤਾ ਜਾਵੇਗਾ। ਔਰ ਇਹ ਦੇਖਣਾ ਹੋਵੇਗਾ ਕਿ ਲੋਕਾਂ ਨੂੰ ਕੀ ਰਾਹਤ ਮਿਲਦੀ ਹੈ ਇਸ ਬਿੱਲ ਤੋਂ, ਕੀ ਸੁਵਿਧਾ ਮਿਲਦੀ ਹੈ ਔਰ ਕੀ ਰਾਹਤ ਮਿਲਦੀ ਹੈ। ਤਮਾਮ ਚੀਜ਼ਾਂ ਨੇ ਜਿਹੜੀਆਂ ਇਸ ਬਿੱਲ ਦੇ ਵਿੱਚ ਅੱਜ ਹੋਣਗੀਆਂ। ਸੋ ਸਾਰੇ ਲੋਕ ਇਸ ਬਿੱਲ ਦੇ ਉੱਪਰ ਨਜ਼ਰਾਂ ਟਿਕਾਈ ਬੈਠੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਬਿੱਲ ਪੇਸ਼ ਹੋ ਜਾਵੇਗਾ। ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਕਿਹੜੀਆਂ ਸਹੂਲਤਾਂ, ਕੀ ਕੀ ਰਾਸ਼ੀ, ਕੀ ਕੀ ਨਵੀਆਂ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਸਿੱਖਿਆ ਜਾਂ ਸਿਹਤ ਖੇਤਰ ਦੇ ਵਿੱਚ, ਇਹ ਵੀ ਵੱਡੀ ਗੱਲ ਹੈ। ਵਪਾਰੀ ਵਰਗ ਨੂੰ ਕੀ ਨਵੀਂ ਚੀਜ਼ ਮਿਲ ਸਕਦੀ ਹੈ ਔਰ ਕਿਸਾਨਾਂ ਦੇ ਵਾਸਤੇ ਕੀ ਲਾਭ ਹੋਵੇਗਾ, ਨਵੇਂ ਬਜਟ ਦੇ ਵਿੱਚ ਕੀ ਚੀਜ਼ਾਂ ਰੱਖੀਆਂ ਗਈਆਂ ਨੇ, ਬਸ ਗਿਆਰਾਂ ਵਜੇ ਦੇ ਸਮੇਂ ਦੇ ਦੌਰਾਨ ਇਹ ਚੀਜ਼ ਜਿਹੜੀ ਹੈ ਸਾਰੀ ਸਪਸ਼ਟ ਹੋ ਜਾਵੇਗੀ। ਤਾਂ nirmalasitharaman ਕੇਂਦਰੀ ਵਿੱਤ ਮੰਤਰੀ ਹੁਣਾਂ ਦੇ ਵੱਲੋਂ ਅੱਜ ਲੋਕ ਸਭਾ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਜੀ ਹਾਂ, ਅੱਜ ਸਵੇਰੇ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। nirmalasitharaman ਜਿਹੜੇ ਨੇ ਉਹ ਬਜਟ ਨੂੰ ਪੇਸ਼ ਕਰਨਗੇ, ਕਿਉਂਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਨੂੰ ਪੇਸ਼ ਕੀਤਾ ਜਾਵੇਗਾ। ਹੁਣ ਸਾਰੇ ਦੇਸ਼ ਵਾਸੀਆਂ ਦੀਆਂ ਅੱਖਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ ਕਿ ਇਸ ਬਜਟ ਦੇ ਵਿੱਚ ਕੀ ਖਾਸ ਹੋ ਸਕਦਾ ਹੈ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਰਾਹਤ ਮਿਲ ਸਕਦੀ ਹੈ, ਕੀ ਪੈਟਰੋਲ ਡੀਜ਼ਲ ਸਸਤੇ ਹੋਣਗੇ, ਕੀ ਰੋਜ਼ ਲੋੜੀਂਦੀ ਦੀਆਂ ਚੀਜ਼ਾਂ ਤੇ ਟੈਕਸ ਜਿਹੜਾ ਆ, ਐਕਸਾਈਜ਼ ਡਿਊਟੀ ਜਿਹੜੀ ਆ ਉਹ ਘਟੇਗੀ, ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਮਾਮ ਆਮ ਲੋਕਾਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਈਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਵਜੇ ਦੇ ਕਰੀਬ ਲੋਕ ਸਭਾ ਦੇ ਵਿੱਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। nirmalasitharaman ਦੇ ਵੱਲੋਂ ਦੇਸ਼ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਔਰ ਕੁਝ ਚੀਜ਼ਾਂ ਉਹਦੇ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਇਹ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਅਮਰੀਕੀ ਉਤਪਾਦ ਨੇ ਉਹਨਾਂ ਦੇ ਉੱਪਰ ਟੈਰਿਫ ਜਿਹੜਾ ਆ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਦਸ ਲੱਖ ਤੱਕ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਜਿਹੜਾ ਫ੍ਰੀ ਕੀਤਾ ਜਾ ਸਕਦਾ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਪੰਜ ਤੋਂ ਸੱਤ ਲੱਖ ਕੀਤਾ ਗਿਆ, ਤਾਂ ਹੁਣ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਟੈਕਸ ਜਿਹੜਾ ਆ, ਇਨਕਮ ਟੈਕਸ ਜਿਹੜਾ ਆ ਉਹ ਫ੍ਰੀ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਕਿਆਸ ਰਹੀਆਂ ਨੇ, ਸੋਰਸਸ ਤੋਂ ਜਿਹੜੀ ਖਬਰ ਮਿਲ ਪਾ ਰਹੀ ਹੈ ਕਿ ਦਸ ਲੱਖ ਤੱਕ ਇਨਕਮ ਟੈਕਸ ਫ੍ਰੀ ਕੀਤਾ ਜਾ ਸਕਦਾ ਹੈ, ਕੁਝ ਅਮਰੀਕੀ ਉਤਪਾਦਾਂ ਤੇ ਟੈਰਿਫ ਜਿਹੜਾ ਆ ਉਹ ਘਟਾਇਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਕਿਸਾਨ ਸਨਮਾਨ ਨਿਧੀ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਜਿਹੜੀ ਕਿਸਾਨਾਂ ਦੇ ਵਾਸਤੇ ਖਾਸ ਤੌਰ ਤੇ ਸਨਮਾਨ ਨਿਧੀ ਰਾਸ਼ੀ ਜਿਹੜੀ ਬਣਾਈ ਗਈ ਸੀ, ਉਹ ਰਾਸ਼ੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਾਧਾ ਕੀਤਾ ਜਾ ਸਕਦਾ ਹੈ। ਨਵੇਂ ਬਜਟ ਦੇ ਵਿੱਚ ਇਹ ਨਵੀਂ ਸੁਗਾਤ ਮਿਲ ਸਕਦੀ ਹੈ। ਜਿਹੜੀ ਕਿਸਾਨ ਸਨਮਾਨ ਨਿਧੀ ਰਾਸ਼ੀ ਬਣਾਈ ਗਈ ਸੀ ਉਸ ਦੇ ਵਿੱਚ ਨਵੇਂ ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ, ਜੇਕਰ ਵਾਕਿਆ ਹੀ ਵਾਧਾ ਕੀਤਾ।